ਜਿਹੜਾ ਬੰਦਾ ਸਾਨੂੰ ਉਰੇ ਹੁੱਲੜਬਾਜੀ ਕਰਦਾ, ਅਸੀਂ ਫੜਦੇ ਆ, ਅਸੀਂ ਡਾਂਗ ਫੇਰਾਂਗੇ ਉਹਦੇ, ਅਸੀਂ ਡਾਂਗ ਡਾਂਗ ਫੇਰਾਂਗੇ ਅਸੀਂ ਪੂਰੇ ਖਾਲਸਾ ਗੱਜੇ ਲੰਡੀ ਪੁੱਜੀ ਕੱਜੇ ਭੱਜੇ। ਤੇ ਨਾਈ ਦੀਆਂ ਦੁਕਾਨਾਂ ਵੀ ਖੁੱਲੀਆਂ ਨੇ ਤੇ ਹੁੱਲੜਬਾਜੀ ਵਾਲੇ ਵੀ ਹੁੱਲੜਬਾਜ਼ੀਆਂ ਕਰ ਰਹੇ ਨੇ, ਬੁਲਟਾਂ ਦੇ ਪੜਾਕੇ ਵੱਜ ਰਹੇ ਨੇ, ਰੇਸਾਂ ਦੇ ਰਹੇ ਨੇ। ਇਹਨਾਂ ਨੂੰ ਅਸੀਂ ਨੱਥ ਪਾਉਣੀ ਜਾਣਦੇ ਹਾਂ। ਲਾਂਸਰ ਪਾੜ ਕੇ ਆਉਂਦੇ ਨੇ ਸ਼ਹੀਦਾਂ ਦੇ ਸਥਾਨ ਤੇ, ਇਹ ਨਹੀਂ ਦੇਖਦੇ ਸਥਾਨ ਕੀ ਆ, ਉਰੇ ਕੁਰਬਾਨੀ ਕੀ ਹੋਈ ਆ, ਉਰੇ ਹੁੱਲੜਬਾਜ਼ੀਆਂ ਕਰਦੇ ਨੇ।
ਕੋਈ ਵੀ ਨੰਗੇ ਸਿਰ ਨਾ ਆਵੇ, ਟੋਪੀ ਲੈ ਕੇ ਨਾ ਆਵੇ ਤੇ ਕੰਨਾਂ ਦੇ ਵਿੱਚ ਮੁੰਦਰਾ ਪਾ ਕੇ ਨਾ ਆਵੇ। ਇਹ ਟੰਗ ਟੋਪੀਆਂ ਲਾਈਆਂ ਨੇ ਇਹ ਜਿਹੜੇ ਆਪਣੇ ਲੈ ਕੇ ਆਏ ਨੇ। ਸਾਰੀ ਸਿੱਖ ਸੰਗਤ ਨੂੰ ਬੇਨਤੀ ਆ ਵੀ ਟੋਪੀਆਂ ਨਾ ਲੈ ਕੇ ਆਉਣ ਗੁਰੂ ਘਰੇ।
ਪੁਲਿਸ ਵਾਲੇ ਖੜੇ ਨੇ, ਟੋਪੀਆਂ ਲੈ ਕੇ ਖੜੇ ਨੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਵੀ ਬਾਬਾ ਜੀ, ਸਿਰ ਤੇ ਰੁਮਾਲ ਬੰਨ੍ਹ ਲਓ। ਉਹ ਸਾਨੂੰ ਕਹਿੰਦੇ ਸਾਡੀ ਵਰਦੀ ਆਏ ਆ, ਫਲਾਣਾ ਢਮਕਾਣਾ।
ਆਪਣੇ ਜਿਹੜੇ ਸਿੰਘਾਂ ਸ਼ਹੀਦਾਂ ਨੇ ਆਪਣੇ ਵਾਸਤੇ ਜਾਨਾਂ ਵਾਰ ਦਿੱਤੀਆਂ, ਨੀਹਾਂ ਦੇ ਵਿੱਚ ਚਿਣੇ ਗਏ, ਤੇ ਆਪਾਂ ਅੱਜ ਫੇਰ ਉਹੀ ਉਹੀ ਗੱਲਾਂ ਤੇ ਆ ਰਹੇ ਹਾਂ, ਟੋਪੀਆਂ ਲੈ ਰਹੇ ਹਾਂ। ਜੇ ਟੋਪੀਆਂ ਲੈਣੀਆਂ ਹੀ ਹੁੰਦੀਆਂ ਮਹਾਰਾਜ ਉਸ ਟਾਈਮ ਜਦ ਛੋਟੇ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਜਾਂਦੇ ਸੀ ਜਦ ਹੀ ਲੈ ਸਕਦੇ ਸੀ। ਪਰ ਜਿਹੜੀ ਸਾਡੀ ਕੌਮ ਆ ਨਾ, ਇਹ ਉਹਨਾਂ ਦਾ ਭੁੱਲ ਗਈ ਆ ਕੀਤੇ ਹੋਏ ਸਾਰੇ ਕਰਜ਼ ਉਹਨਾਂ ਦੇ। ਗੁਰਦੁਆਰੇ ਸਿਰਫ ਲੰਗਰਾਂ ਨੂੰ ਨਹੀਂ ਲੈ ਰਹਿ ਗਏ, ਉਹਨਾਂ ਦੀ ਮਰਿਆਦਾ ਵੀ ਜ਼ਰੂਰੀ ਹੈ। ਤੇ ਮਰਿਆਦਾ ਪਿੱਛੇ ਆਪਣੀ ਜ਼ਿੰਦਗੀ ਵਾਰ ਦਿੱਤੀ, ਜਾਨਾਂ ਵਾਰ ਦਿੱਤੀ। ਗੁਰੂ ਦਸ਼ਮ ਪਾਤਸ਼ਾਹੀ ਮਹਾਰਾਜ ਨੇ ਸਾਰਾ ਪਰਿਵਾਰ ਵਾਰਤਾ, ਕਿਸ ਪਿੱਛੇ ਵਾਰਿਆ? ਸਾਡੇ ਪਿੱਛੇ ਹੀ ਵਾਰਿਆ, ਹੋਰ ਕਿਸ ਵਾਸਤੇ ਵਾਰਿਆ?
SriFatehgarhSahib ਦੀ ਧਰਤੀ ਤੇ ਅਸੀਂ ਮੌਜੂਦ ਹਾਂ ਔਰ ਨਿਹੰਗ ਸਿੰਘਾਂ ਦਾ ਇੱਕ ਜੱਥਾ ਜਿਨ੍ਹਾਂ ਨੇ ਬਰਛਿਆਂ ਦੇ ਉੱਪਰ, ਨੇਜਿਆਂ ਦੇ ਉੱਪਰ ਟੋਪੀਆਂ ਟੰਗੀਆਂ ਹੋਈਆਂ ਨੇ। ਔਰ ਇਸ ਪਾਸੇ ਵੀ ਦੇਖੋਗੇ ਤੁਸੀਂ, ਇਹਨਾਂ ਨੇ ਵੀ ਔਰ ਪਿਛਲੇ ਬੰਨੇ ਵੀ ਕੁਝ ਨਿਹੰਗ ਸਿੰਘ ਆ ਰਹੇ, ਇਹਨਾਂ ਨੇ ਨੇਜਿਆਂ ਦੇ ਉੱਪਰ, ਬਰਛਿਆਂ ਦੇ ਉੱਪਰ ਟੋਪੀਆਂ ਟੰਗੀਆਂ ਹੋਈਆਂ ਨੇ। ਪੂਰਾ ਮਸਲਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਤੁਸੀਂ ਨੇਜਿਆਂ ਦੇ ਉੱਪਰ ਟੋਪੀਆਂ ਟੰਗੀਆਂ ਹੋਈਆਂ ਨੇ, ਕੀ ਉਤਾਰੇ?
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਜਿਹੜੇ ਆਪਣੇ ਸਿੱਖ ਮਰਿਆਦਾ ਤੋਂ ਉਲਟ ਚੱਲਦੇ ਨੇ ਲੋਕ, ਇਹ ਅਸੀਂ ਉਹਨਾਂ ਨੂੰ ਦੱਸ ਰਹੇ ਵੀ ਆਪਣੇ ਜਿਹੜੇ ਸਿੰਘਾਂ ਸ਼ਹੀਦਾਂ ਨੇ ਆਪਣੇ ਵਾਸਤੇ ਜਾਨਾਂ ਵਾਰ ਦਿੱਤੀਆਂ, ਨੀਹਾਂ ਦੇ ਵਿੱਚ ਚਿਣੇ ਗਏ, ਤੇ ਆਪਾਂ ਅੱਜ ਫੇਰ ਉਹੀ ਉਹੀ ਗੱਲਾਂ ਤੇ ਆ ਰਹੇ ਹਾਂ, ਟੋਪੀਆਂ ਲੈ ਰਹੇ ਹਾਂ। ਜੇ ਟੋਪੀਆਂ ਲੈਣੀਆਂ ਹੀ ਹੁੰਦੀਆਂ ਮਹਾਰਾਜ ਉਸ ਟਾਈਮ ਜਦ ਛੋਟੇ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਜਾਂਦੇ ਸੀ ਜਦ ਹੀ ਲੈ ਸਕਦੇ ਸੀ। ਪਰ ਜਿਹੜੀ ਸਾਡੀ ਕੌਮ ਆ ਨਾ, ਇਹ ਉਹਨਾਂ ਦਾ ਭੁੱਲ ਗਈ ਆ ਕੀਤੇ ਹੋਏ ਸਾਰੇ ਕਰਜ਼ ਉਹਨਾਂ ਦੇ। ਅਸੀਂ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਗੁਰੂ ਘਰੇ ਆਉਂਦਾ ਆ, ਮੇਰਾ ਸਭ ਤੋਂ ਪਹਿਲਾਂ ਸਾਰੇ ਸਿੱਖ ਜਗਤ ਨੂੰ ਜਿਹੜਾ ਵੀ ਆਉਂਦਾ ਆ ਉਹਨੂੰ ਬੇਨਤੀ ਆ ਕਿ ਇਸ ਗੁਰੂ ਘਰੇ ਆਣ, ਸਿਰ ਤੇ ਦਮਾਲੇ ਸਮਝਾ ਕੇ ਆਣ, ਕੱਪੜੇ ਬੰਨ੍ਹ ਕੇ ਆਣ, ਕੋਈ ਵੀ ਨੰਗੇ ਸਿਰ ਨਾ ਆਵੇ, ਟੋਪੀ ਲੈ ਕੇ ਨਾ ਆਵੇ ਤੇ ਕੰਨਾਂ ਦੇ ਵਿੱਚ ਮੁੰਦਰਾ ਪਾ ਕੇ ਨਾ ਆਵੇ।
ਟੋਪੀਆਂ ਉਹਨਾਂ ਦੀਆਂ ਲਾਈਆਂ ਜਿਹਨਾਂ ਨੇ ਟੋਪੀਆਂ ਪਾ ਕੇ?
ਹਾਂਜੀ, ਵਾਹਿਗੁਰੂ ਉਹਦੀਆਂ ਟੰਗ ਟੋਪੀਆਂ ਲਾਈਆਂ ਨੇ ਇਹ ਜਿਹੜੇ ਆਪਣੇ ਲੈ ਕੇ ਆਏ ਨੇ। ਸਾਰੀ ਸਿੱਖ ਸੰਗਤ ਨੂੰ ਬੇਨਤੀ ਆ ਵੀ ਟੋਪੀਆਂ ਨਾ ਲੈ ਕੇ ਆਉਣ ਗੁਰੂ ਘਰੇ।
ਪਤਾ ਹੋਣ ਦੇ ਬਾਵਜੂਦ ਵੀ ਕੁਝ ਲੋਕ ਜਾਂ ਜਾਣਕਾਰੀ ਦਾ ਅਭਾਵ ਹੁੰਦਾ, ਬਾਹਰਲੇ ਪਾਸਿਓਂ ਕੋਈ ਬਾਹਰਲੇ ਅਦਰ ਸਟੇਟ ਦੇ ਕੁਝ ਲੋਕ ਹੁੰਦੇ ਆ, ਉਹਨਾਂ ਦੇ ਟੋਪੀਆਂ ਪਾਈਆਂ ਹੋਈਆਂ ਸੀ।
ਨਹੀਂ, ਹਰੇਕ ਸਟੇਟ ਦੀ ਨਹੀਂ, ਇਹ ਆਪਣੇ ਪਿੰਡਾਂ ਦੇ ਲਾਗੇ ਪਾਸੇ ਪਿੰਡਾਂ ਦੇ ਜਿਨ੍ਹਾਂ ਨੂੰ ਪਤਾ ਵੀ ਆ, ਐ ਨਹੀਂ ਹੈਗਾ ਜਿਨ੍ਹਾਂ ਨੂੰ ਨਹੀਂ ਵੀ ਪਤਾ, ਉਹਨਾਂ ਨੇ ਫਿਰ ਵੀ ਚਲੋ ਹਰੇਕ ਸ਼ਹਿਰ ਦੇ ਵਿੱਚ, ਹਰੇਕ ਕਿਤੇ ਕਸਬੇ ਦੇ ਵਿੱਚ ਆਪਣੇ ਗੁਰਦੁਆਰਾ ਸਾਹਿਬ ਹੈ। ਗੁਰਦੁਆਰੇ ਸਿਰਫ ਲੰਗਰਾਂ ਨੂੰ ਨਹੀਂ ਲੈ ਰਹਿ ਗਏ, ਉਹਨਾਂ ਦੀ ਮਰਿਆਦਾ ਵੀ ਜ਼ਰੂਰੀ ਹੈ। ਜੇ ਹੁਣ ਆਪਾਂ ਲੰਗਰ ਖਾ ਕੇ ਤੁਰੀ ਜਾਵਾਂਗੇ, ਮਰਿਆਦਾ ਦੀ ਉਹ ਨਹੀਂ ਪਤਾ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ, ਗੁਰੂ ਘਰ ਦੀ ਮਰਿਆਦਾ ਤੇ ਵੀ ਜਾਓ, ਲੰਗਰਾਂ ਤੇ ਨਾ ਰਹੋ।
ਸਮਝਾਇਆ ਵੀ ਉਹਨਾਂ ਨੂੰ ਜਦੋਂ ਟੋਪੀ ਲਾ ਰਹੇ ਸੀਗੇ?
ਬੇਨਤੀ ਕਰਕੇ ਸਾਰਿਆਂ ਨੂੰ ਫੇਰ ਹੀ ਲਾਈ ਆ। ਸਾਰਿਆਂ ਨੂੰ ਮੁੰਦਰਾ ਆਪਣੇ ਬੇਨਤੀ ਕਰਕੇ ਸਾਰੇ ਦੀਆਂ ਮੁੰਦਰਾਂ ਲਹਾਈਆਂ ਨੇ, ਸਾਰਿਆਂ ਨੂੰ ਸਮਝਾ ਕੇ ਫੇਰ ਹੀ ਅਸੀਂ ਨੇ ਇਹ ਟੋਪੀਆਂ ਲਾਈਆਂ।
ਮੌਕੇ ਤੇ ਕੋਈ ਇਦਾਂ ਦੇ ਵੀ ਹੈਗੇ ਵੀ ਬਾਬਾ ਜੀ ਟੋਪੀ ਸਾਡੀ ਦੇ ਦਿਓ, ਅਸੀਂ ਰੁਮਾਲ ਬੰਨ ਲੈਂਦੇ ਹਾਂ ਜਾਂ ਕੋਈ ਦਮਾਲਾ ਸਜਾ ਲੈਂਦੇ
ਨਹੀਂ, ਏਦਾਂ ਦਾ ਸਾਨੂੰ ਹਜੇ ਤੱਕ ਕੋਈ ਨਹੀਂ ਮਿਲਿਆ ਹੈਗਾ। ਸਾਰਿਆਂ ਨੇ ਆਪਣੇ ਖੁਸ਼ੀ-ਖੁਸ਼ੀ ਟੋਪੀਆਂ ਫੜਾਈਆਂ ਨੇ, ਸਮਝਾਏ ਤਾਂ ਸਮਝ ਵੀ ਰਹੇ ਨੇ ਵੀਰ।
ਉਹਨਾਂ ਨੇ ਮਹਿਸੂਸ ਕੀਤਾ ਕਿ ਗਲਤੀ ਸੀਗੀ ਉਹਨਾਂ ਦੀ?
ਹਾਂਜੀ, ਗਲਤੀ ਸੀ, ਉਹਨਾਂ ਨੇ ਮਹਿਸੂਸ ਕੀਤਾ ਆ।
ਕਿ ਇੰਨੀ ਵੱਡੀ ਸ਼ਹਾਦਤ ਦਿੱਤੀ, ਛੋਟੇ ਸਾਹਿਬਜ਼ਾਦੇ ਸੀਗੇ ਮਾਤਾ ਗੁਜਰੀ ਜੀ, ਔਰ ਜੇ ਅਸੀਂ ਉਹਨਾਂ ਨੂੰ ਨਤਮਸਤਕ ਹੋਣ ਦੇ ਲਈ ਇਸ ਦਰ ਦਰ ਤੇ ਆ ਰਹੇ ਹਾਂ ਤਾਂ ਸਾਨੂੰ ਜ਼ਰੂਰ ਮਰਿਆਦਾ ਦਾ ਤਾਂ ਖਿਆਲ ਰੱਖਣਾ ਹੀ ਚਾਹੀਦਾ।
ਨਹੀਂ ਚਾਹੀਦਾ ਜੀ, ਜ਼ਰੂਰ ਚਾਹੀਦਾ। ਜਿਨ੍ਹਾਂ ਨੇ ਮਰਿਆਦਾ ਪਿੱਛੇ ਆਪਣੀ ਜ਼ਿੰਦਗੀ ਵਾਰ ਦਿੱਤੀ, ਜਾਨਾਂ ਵਾਰ ਦਿੱਤੀ, ਗੁਰੂ ਦਸ਼ਮ ਪਾਤਸ਼ਾਹੀ ਮਹਾਰਾਜ ਨੇ ਸਾਰਾ ਪਰਿਵਾਰ ਵਾਰਤਾ, ਕਿਸ ਪਿੱਛੇ ਵਾਰਿਆ? ਸਾਡੇ ਪਿੱਛੇ ਹੀ ਵਾਰਿਆ, ਹੋਰ ਕਿਸ ਵਾਸਤੇ ਵਾਰਿਆ ਜੀ?
ਇਤਰਾਜ਼ ਵੀ ਕਰਦੇ ਆ ਲੋਕ ਜਦੋਂ ਟੋਪੀ ਪਾ ਕੇ ਕੋਈ ਆਇਆ ਹੁੰਦਾ, ਤੁਸੀਂ ਟੋਪੀ ਲਾਹੁੰਦੇ ਹੋ ਉਹਦੀ, ਇਤਰਾਜ਼ ਵੀ ਕਰਦੇ ਆ ਲੋਕ ਇਸ
ਇੱਕ ਹੋਰ ਬੇਨਤੀ ਹੈ ਜੀ, ਅਸੀਂ ਸਾਰਿਆਂ ਵਾਸਤੇ ਇੱਕ ਰੂਲ ਕੀਤਾ ਹੋਇਆ ਵੀ ਕੋਈ ਵੀ ਟੋਪੀ ਨਾਲ ਜੋ ਮੁਲਾਜ਼ਮ ਆ, ਕੋਈ ਵੀ ਬੰਦਾ ਆਮ ਬੰਦੇ ਤੋਂ ਲੈ ਕੇ ਮੁਲਾਜ਼ਮ ਤੱਕ ਗਿਆ ਹੋਇਆ, ਇੱਥੇ ਪੁਲਿਸ ਵਾਲੇ ਖੜੇ ਨੇ, ਟੋਪੀਆਂ ਲੈ ਕੇ ਖੜੇ ਨੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਵੀ ਬਾਬਾ ਜੀ ਸਿਰ ਤੇ ਰੁਮਾਲ ਬੰਨ੍ਹ ਲਓ। ਉਹ ਸਾਨੂੰ ਕਹਿੰਦੇ ਸਾਡੀ ਵਰਦੀ ਆਏ ਆ ਫਲਾਣਾ ਢਮਕਾਣਾ। ਅਸੀਂ ਗੁਰੂ ਮਰਿਆਦਾ ਦੀ ਗੱਲ ਕਰਦੇ ਹਾਂ, ਅਸੀਂ ਹੋਰ ਤਾਂ ਕੁਝ ਕਿਹਾ ਨਹੀਂ ਉਹਨਾਂ ਨੂੰ ਵੀ ਕੋਈ ਤੁਸੀਂ ਸ਼ਹੀਦੀ ਦਿਹਾੜੇ ਚੱਲਦੇ ਨੇ, ਦਿਨ ਚੱਲਦੇ ਨੇ, ਤੁਸੀਂ ਸਿਰ ਤੇ ਰੁਮਾਲ ਬੰਨ੍ਹ ਕੇ ਰੱਖੋ, ਬਸ ਇਹ ਗੱਲ ਕਹੀ ਆ ਉਹਨਾਂ ਨੂੰ। ਉਹ ਸਾਨੂੰ ਭੱਜ ਭੱਜ ਪੈਂਦੇ ਆ। ਹਾਂ,
ਇਸ ਤੋਂ ਪਹਿਲਾਂ ਮੰਗ ਪੱਤਰ ਵੀ ਤੁਸੀਂ ਦਿੱਤਾ ਸੀ ਕੁਝ ਵੀ ਜਾਂ ਕੋਈ ਵੀ ਅਵੇਅਰਨੈਸ ਨੂੰ ਲੈ ਕੇ ਕੁਝ ਇਸ ਨੂੰ ਲੈ ਕੇ ਵੀ ਕੰਮ ਕੀਤਾ ਜਾਵੇ?
ਖੁੱਲੇ ਨੇ
ਮੰਗ ਪੱਤਰ ਬਾਬਾ ਜੀ ਦੇ ਕੇ ਆਏ ਨੇ, ਬਾਬਾ ਗੁਰਜੰਟ ਸਿੰਘ ਜੀ ਡੀਸੀ ਦਾ।
ਦੇ ਕੇ ਆਏ ਆ ਬਾਬਾ ਜੀ ਅਸੀਂ। ਠੇਕੇ ਵੀ ਖੁੱਲੇ ਨੇ ਤੇ ਨਾਈ ਦੀਆਂ ਦੁਕਾਨਾਂ ਵੀ ਖੁੱਲੀਆਂ ਨੇ ਤੇ ਹੁੱਲੜਬਾਜੀ ਵਾਲੇ ਵੀ ਹੁੱਲੜਬਾਜ਼ੀਆਂ ਕਰ ਰਹੇ ਨੇ, ਬੁਲਟਾਂ ਦੇ ਪਟਾਕੇ ਵੱਜ ਰਹੇ ਨੇ, ਰੇਸਾਂ ਦੇ ਰਹੇ ਨੇ। ਇਹਨਾਂ ਨੂੰ ਅਸੀਂ ਨੱਥ ਪਾਉਣੀ ਜਾਣਦੇ ਹਾਂ। ਅਸੀਂ
ਫੜਦੇ ਵੀ ਹੋ ਤੁਸੀਂ ਮੌਕੇ ਤੇ ਕੋਈ ਪਟਾਕੇ ਬੁਲਟ ਤੇ ਪਾ ਰਿਹਾ ਹੁੰਦਾ ਜਾਂ?
ਨੇ ਬਾਬਾ ਜੀ, ਆਹ ਦੇਖੋ ਹੁੱਲੜਬਾਜ਼ੀਆਂ ਹੁਣ ਵੀ ਹੋ ਰਹੀਆਂ ਨੇ, ਸਲਾਂਸਰ ਪਾੜ ਕੇ ਆਉਂਦੇ ਨੇ ਸ਼ਹੀਦਾਂ ਦੇ ਸਥਾਨ ਤੇ, ਇਹ ਨਹੀਂ ਦੇਖਦੇ ਸਥਾਨ ਕੀ ਆ, ਉਰੇ ਕੁਰਬਾਨੀ ਕੀ ਹੋਈ ਆ, ਉਰੇ ਹੁੱਲੜਬਾਜ਼ੀਆਂ ਕਰਦੇ ਨੇ। ਅਸੀਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦੇ ਆ, ਅਸੀਂ ਪਿਆਰ ਨਾਲ ਤੁਹਾਨੂੰ ਸ਼ਾਂਤਮਈ ਕਹਿੰਦੇ ਆ ਵੀ ਸ਼ਾਂਤਮਈ ਆਓ, ਦਰਸ਼ਨ ਮੇਲੇ ਕਰੋ। ਜਿਹੜਾ ਬੰਦਾ ਸਾਨੂੰ ਉਰੇ ਹੁੱਲੜਬਾਜ਼ੀ ਕਰਦਾ ਅਸੀਂ ਫੜਦੇ ਆ, ਅਸੀਂ ਡਾਂਗ ਫੇਰਾਂਗੇ ਉਹਦੇ, ਅਸੀਂ ਡਾਂਗ ਡਾਂਗ ਫੇਰਾਂਗੇ ਅਸੀਂ ਪੂਰੇ ਖਾਲਸਾ ਗੱਜੇ ਲੰਡੀ ਪੁੱਜੀ ਕੱਜੇ ਭੱਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਬੁਲਾਵੇ।
ਕਰਾ ਜਾਵੇ ਨਿਹਾਲ ਹੋ ਜਾਵੇ ਬਾਬਾ ਅਜੀਤ ਸਿੰਘ ਜੀ ਨੂੰ ਭਾਵੇ। ਕਰਾ ਜਾਵੇ ਨਿਹਾਲ ਹੋ ਜਾਵੇ ਬਾਬਾ ਜੁਝਾਰ ਸਿੰਘ ਜੀ ਨੂੰ ਭਾਵੇ। ਕਰਾ ਜਾਵੇ ਨਿਹਾਲ।
ਹੋ ਜਾਵੇ ਬਾਬਾ ਜੋਰਾਵਰ ਸਿੰਘ ਜੀਆਂ ਨੂੰ ਭਾਵੇ। ਜਗਾਰਾ ਜਾਵੇ, ਨਿਹਾਲ ਹੋ ਜਾਵੇ ਬਾਬਾ ਫਤਿਹ ਸਿੰਘ ਜੀਆਂ ਨੂੰ ਭਾਵੇ। ਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਨਿਹੰਗ ਸਿੰਘਾਂ ਦੇ ਵੱਲੋਂ ਇਹ ਖਾਸ ਤੌਰ ਤੇ ਕਿਹਾ ਜਾ ਰਿਹਾ ਕਿ ਇਹ ਜਿਹੜੀਆਂ ਟੋਪੀਆਂ ਨੇਜਿਆਂ ਦੇ ਉੱਪਰ ਟੰਗੀਆਂ ਹੋਈਆਂ, ਇਹ ਇਹਨਾਂ ਨੇ ਲਾਹੀਆਂ, ਉਤਾਰੀਆਂ ਇਹਨਾਂ ਨੇ ਕਿ ਜਿਹੜੀਆਂ ਟੋਪੀਆਂ, ਔਰ ਇਧਰ ਮੁੰਦਰੀਆਂ ਮੁੰਦੀਆਂ ਪਾਈਆਂ ਹੋਈਆਂ ਸੀਗੀਆਂ ਇੱਕ ਨੌਜਵਾਨ ਦੇ, ਉਹ ਵੀ ਉਹਨੂੰ ਕਿਹਾ ਜਾ ਰਿਹਾ ਕਿ ਤੂੰ ਉਤਾਰ ਦੇ, ਮੁੰਦਰਾਂ ਲਹਾ ਕੇ ਜਿਹੜਾ ਉਹ ਤੁਸੀਂ ਆਇਆ ਕਰੋ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਕਿਹਾ ਜਾ ਰਿਹਾ। ਤਾਂ ਉਸ ਨੌਜਵਾਨ ਦੇ ਕੰਨਾਂ ਦੇ ਵਿੱਚ ਨੱਤੀਆਂ ਪਾਈਆਂ ਹੋਈਆਂ ਸੀਗੀਆਂ ਔਰ ਉਹ ਉਤਾਰਨ ਲਈ ਕਿਹਾ ਜਾ ਰਿਹਾ। ਇਹ ਟੋਪੀਆਂ ਲਾਹ ਕੇ ਲੈ ਕੇ ਜਾ ਰਹੇ ਆ, ਕਹਿੰਦੇ ਕਿ ਟੋਪੀਆਂ ਪਾ ਕੇ ਨਾ ਆਇਆ ਜਾਵੇ। ਕੀ ਕਹਿ ਰਹੇ ਹੋ ਬਾਪੂ ਜੀ? ਤਾਂ ਇਹ ਟੋਪੀਆਂ, ਹਾਂਜੀ,
ਬਹੁਤ ਚੰਗਾ ਕੰਮ ਕਰਦੇ, ਬਹੁਤ ਚੰਗਾ ਕੰਮ ਕਰਦੇ ਟੋਪੀਆਂ ਵਾਲਾ। ਸਿੱਖੀ ਦੀ, ਗੁਰੂ ਸਿੱਖੀ ਦੇ ਸਮਾਜ ਦੇ ਵਿੱਚ ਆ ਕੇ ਲੋਕ ਪੰਜਾਬ ਦੀ ਧਰਤੀਆਂ ਦੇ ਵਿੱਚ ਨਾਈਆਂ ਦੀ ਦੁਕਾਨਾਂ 'ਤੇ ਵੜਦੇ ਵੇ, ਪੱਗਾਂ ਦਸਤਾਰਾਂ ਰੱਖ ਕੇ ਸਿਰਾਂ ਤੇ ਨਾਈਆਂ ਲੋਕ ਕਟਿੰਗ ਕਰਾਉਂਦੇ, ਚਿਮਟੀਆਂ ਲਵਾਉਂਦੇ, ਦਾੜੀਆਂ ਬਣਵਾਉਂਦੇ ਆ, ਕੈਂਚੀਆਂ ਲਵਾਉਂਦੇ, ਨੌਜਵਾਨ ਮੁੰਡਿਆਂ ਦੇ ਨਸ਼ਿਆਂ 'ਚ ਲਵਾ ਦਿੰਦੇ ਆ। ਕਈ ਨਸ਼ੇ ਪੰਜਾਬ ਦੇ ਵਿੱਚ ਕਈ ਕੁਛ ਲੋਕਾਂ ਨੂੰ ਕਰਵਾ ਦਿੰਦੇ, ਪੱਗਾਂ ਬੇਦਗੀਆਂ ਕਰਾ ਦਿੰਦੇ ਗੁਰਾਂ ਦੀਆਂ, ਭਈਏ ਭਈਏ ਵਿੱਚ ਮਿਲ ਕੇ ਬੇਦਗੀਆਂ ਕਰਾ ਦਿੰਦੇ ਆ। ਹਰ ਲੋਕਾਂ ਦੇ ਵਿੱਚ ਪੈਸੇ ਪੂਸੇ ਲੈ ਕੇ ਦਸਤਾਰਾਂ ਦਾ ਨਾਮ ਖਰਾਬ ਕਰਦੇ, ਪੰਜਾਬ ਦੀ ਨੌ ਪੀੜ੍ਹੀਆਂ ਨੌਜਵਾਨਾਂ ਦੇ ਵਿੱਚ ਖਰਾਬੀ ਕਰਦੇ ਵੇ। ਟੋਪੀਆਂ ਪਾ ਕੇ ਇਹਨਾਂ ਨੇ ਪੰਜਾਬ ਦੀ ਬੇਦਗੀ ਕਰਨੀ, ਇਹਨਾਂ ਨੂੰ ਸੁਧਾਰਨ ਦਾ ਕੋਈ ਕੰਮ ਨਹੀਂ, ਗੁਰੂ ਹੀ ਸੁਧਾਰੇ ਇਹਨਾਂ ਨੂੰ।
ਇਸ ਤਰੀਕੇ ਦੇ ਨਾਲ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਸੀਗੇ ਕਿ ਨਿਹੰਗ ਸਿੰਘ ਲਗਾਤਾਰ ਰਾਉਂਡ ਮਾਰ ਰਹੇ ਆ ਨੇਜੇ ਬਰਛੇ ਲੈ ਕੇ। ਉਹ ਕਹਿੰਦੇ ਕਿ ਜੇ ਕੋਈ ਟੋਪੀ ਪਾਈ ਹੋਈ ਨਜ਼ਰ ਆਊਗਾ ਸਾਨੂੰ ਤਾਂ ਅਸੀਂ ਉਸ ਦੀ ਟੋਪੀ ਵੀ ਉਤਾਰਾਂਗੇ ਤੇ ਨਾਲ ਹੀ ਉਹਨੂੰ ਸਮਝਾਵਾਂਗੇ ਕਿ ਇਸ ਤਰੀਕੇ ਦੇ ਨਾਲ ਜੋ ਤੁਸੀਂ ਗੁਰੂ ਸਾਹਿਬ ਦੇ ਦਰ ਤੇ ਆਉਣਾ ਤਾਂ ਤੁਹਾਨੂੰ ਘੱਟੋ ਘੱਟ ਦਸਤਾਰ ਸਜਾ ਕੇ ਆਓ ਜਾਂ ਫਿਰ ਸਿਰ ਤੇ ਕੱਪੜਾ ਬੰਨ੍ਹ ਕੇ ਆਓ। ਕੈਮਰਾ ਪਰਸਨ ਵਿਕਰਮ ਦੇ ਨਾਲ ਵਿਕਰਮ ਸਿੰਘ, pro Punjab T V, SriFatehgarhSahib.